ਜਦੋਂ ਉਹਨਾਂ ਨੇ ਪੂਰੇ ਪੰਜਾਬ ਦੀਆਂ ਪ੍ਰਸਥਿਤੀਆਂ ਵਾਚੀਆਂ, ਫੈਸਲੇ ਵੇਖੇ, ਉਹਨਾਂ ਲੱਗਿਆ ਵੀ ਸਾਨੂੰ ਸਿਆਸੀ ਤੌਰ ਤੇ ਪੋਜ਼ਿਟਿਵ ਨਹੀਂ ਹੈਗਾ, ਉਹ ਵਾਪਸ ਮੁੜੇ ਨੇ।
ਹੂੰ ਹੂੰ ਹੂੰ
ਜੇ ਪੰਜਾਬ ਸਰਕਾਰ ਸਾਡੇ ਕੰਮ 'ਚ ਜਿੰਨੀ ਕੁ ਉਹਨੇ ਟੰਗ ਅੜਾਈ, ਉਹਨਾਂ ਟੰਗ ਕੱਢ ਲਈ ਆ, ਤੇ ਚੰਗੀ ਗੱਲ ਆ।
ਹੂੰ
ਸਾਡੇ ਤਾਂ ਦਿੱਲੀ ਨਾਲ ਲੜਾਈ ਹੈ ਨਾ, ਆਪਾਂ ਇੱਕ ਪਾਸੇ ਕੰਸਲਟੇਸ਼ਨ ਕਰਾਂਗੇ, ਹੁਣ ਸਾਡਾ ਪੰਜਾਬ ਨਾਲ ਰੌਲਾ ਮੁੱਕ ਜੂਗਾ।
ਹੂੰ ਹੂੰ ਹੁਣ ਤੁਹਾਡੀ ਗੱਲਬਾਤ ਕਰਵਾਈ ਸੀ ਡੱਲੇਵਾਲ ਸਾਹਿਬ?
ਨਾ ਨਾ, ਕਰਵਾਈ ਨਹੀਂ, ਬਟ ਉਹਨਾਂ ਨੇ ਆਪ ਗੱਲ ਕਰ ਲਈ ਆ ਵੀ ਠੀਕ ਹੈ, ਅਸੀਂ ਗੱਲ ਕਰ ਲੈਂਦੇ, ਹੁਣ ਅਸੀਂ ਜਾ ਕੇ ਆਪਦੇ ਲੀਡਰ ਨੂੰ ਲੈ ਕੇ ਆਵਾਂਗੇ।
ਜਸਕਰਨ ਜੀ ਕਹਿ ਰਹੇ ਸੀ ਕਿ ਲੁਧਿਆਣਾ ਦੇ ਜਿਹੜੇ ਸੀਪੀ ਨੇ ਉਹਨਾਂ ਨੂੰ ਕਹਿਣਗੇ ਕਿ ਉਸ ਤੋਂ ਬਾਅਦ ਹੁਣ ਤੁਸੀਂ ਵੀ ਜਾ ਰਹੇ ਹੋ।
ਨਹੀਂ, ਜਦੋਂ ਚੰਡੀਗੜ੍ਹੋਂ ਹਰੀ ਝੰਡੀ ਮਿਲ ਗਈ, ਫਿਰ ਸੀਪੀ ਸਾਹਿਬ ਵੀ ਤਾਂ ਉਹ ਕਾਗਜ਼ੀ ਕਾਰਵਾਈ ਹੈ ਨਾ, ਉਹ ਹੁੰਦੀ ਰਹੂਗੀ।
ਹੂੰ
ਜਦੋਂ ਅਗਲਿਆਂ ਨੇ ਮਨ ਬਣਾ ਲਿਆ ਵੀ ਛੱਡ ਦੇਣਗੇ, ਕੀ ਰੌਲਾ।
ਹੂੰ
ਡੱਲੇਵਾਲ ਸਾਹਿਬ ਕਿਹੜੇ ਕੋ ਮੁਜਰਮ ਹੈ?
ਹੂੰ ਹੂੰ ਅੱਛਾ, ਇਹ ਨੌਬਤ ਕਿਉਂ ਆ ਰਹੀ ਹੈ ਕਿ ਕਿਸਾਨ ਉਹਨਾਂ ਨੂੰ ਲੈ ਕੇ ਆ ਰਹੇ ਨੇ? ਕਿਉਂਕਿ ਜਿਵੇਂ ਕਹਿ ਰਹੇ ਕਿ ਉਹ ਤੰਦਰੁਸਤ ਨੇ, ਕਿ ਅਗਰ ਉਹ ਆਉਣ ਉੱਥੇ ਆ ਕੇ ਇਹਨਾਂ ਸਵਾਗਤ ਇੱਥੇ ਵਧੀਆ ਤਰੀਕੇ ਨਾਲ।
ਦੋ ਗੱਲਾਂ ਦੇਖੋ, ਛੋਟੀਆਂ ਗੱਲਾਂ ਹੋ ਜਾਂਦੀਆਂ। ਗੱਲ ਹੈ ਵੀ ਅਸੀਂ ਜਾਂ ਸਾਡਾ ਲੀਡਰ ਹੈ, ਸਾਨੂੰ ਬਣਦਾ ਜਾਣਾ, ਜਾਂ ਤਾਂ ਇਹ ਲੈ ਕੇ ਆਉਂਦੇ, ਜੇ ਉਹਨਾਂ ਨੂੰ ਲੱਗਦਾ ਵੀ ਸਾਡੇ ਆਖੇ ਖੜੇ ਆਵੇ ਕਿ ਨਾ ਆਵੇ, ਫਿਰ ਸਾਡਾ ਕੰਮ ਅਸੀਂ ਜਾ ਕੇ ਲੈ ਕੇ।
ਹੂੰ ਪਰ ਤੁਹਾਡੀ ਗੱਲ ਹੋਈ ਪ੍ਰਸ਼ਾਸਨ ਨਾਲ ਕਿ ਤੁਸੀਂ ਉਹਨਾਂ ਨੂੰ ਲੈ ਆਓ, ਤੁਸੀਂ ਲੈ ਆਉਂਦੇ ਜਾਂ ਉਰੇ ਹੁਣ?
ਨਾ ਨਾ, ਆਇਆ ਨਹੀਂ। ਚਲੋ ਉਹ ਦੋਵੇਂ ਗੱਲਾਂ ਸੀ ਵੀ ਤੁਸੀਂ ਦੱਸੋ, ਇਸ ਕਿਹਾ ਕੋਈ ਰੌਲਾ ਨਹੀਂ, ਸਾਡਾ ਲੀਡਰ ਹੈ, ਤੁਸੀਂ ਨਾਲ ਅਸੀਂ ਲੈ ਕੇ ਆ ਜਾਂਗੇ।
ਇਹ ਮਤਲਬ ਕਿ ਲੈ ਕੇ ਆਉਣ ਦੀ ਮੰਗ ਤੁਸੀਂ
ਨਹੀਂ, ਦੇਖੋ ਦੋ ਗੱਲਾਂ ਹੁੰਦੀਆਂ, ਚੱਲ ਦੋਵੇਂ ਗੱਲਾਂ ਹੁੰਦੀਆਂ ਵੀ ਜਾਂ ਲੈ ਆਓ ਜਾਂ ਲੈ ਜਾਈਏ।
ਹੂੰ
ਉਹ ਕਹਿੰਦੇ ਤੁਸੀਂ ਲੈ ਆਓ, ਅਸੀਂ ਲੈ ਆਵਾਂਗੇ।
ਹੂੰ ਅੱਛਾ, ਕੋਈ ਹੁਣ ਤੱਕ ਜਾਣਕਾਰੀ ਜਿਹੜੀ ਮਿਲੀ ਹੈ ਕਿ ਉਹ ਉਹਨਾਂ ਨੇ ਕੋਈ ਦਵਾਈ ਮੈਡੀਸਨ ਲਿਆ ਨਹੀਂ ਉੱਥੇ?
ਨਾ ਕੁਛ ਵੀ ਨਹੀਂ, ਕੁਛ ਨਹੀਂ। ਉਹਨਾਂ ਨੇ ਨਾ ਉਹਨਾਂ ਦਾ ਕੋਈ ਟ੍ਰੀਟਮੈਂਟ ਆ, ਨਾ ਉਹਨਾਂ ਕੋਲ ਖਾਧਾ, ਨਾ ਕੋਈ ਨਾ ਇਸ ਕਰਕੇ।
ਹੂੰ ਹੂੰ
ਬਾਕੀ ਗੱਲਾਂ ਤੋਂ ਆਪ ਕੇ ਆਪ ਜ਼ਿਆਦਾ ਬੈਟਰ ਨੇ।
ਹੂੰ ਬਿਲਕੁਲ, ਉਹ ਤਾਂ ਦੱਸਣਗੇ। ਪਰ ਇੱਕ ਚੀਜ਼ ਜਿਹੜੀ ਹੋਰ ਵੀ ਸਾਹਮਣੇ ਆਈ, ਜਦੋਂ ਤੁਸੀਂ ਪੀਸੀ ਕਰੀ, ਤੁਸੀਂ ਕਿਹਾ ਕਿ ਵੱਡਾ ਮੋਰਚਾ ਲੱਗਣਾ, ਵੱਡੇ ਤਰੀਕੇ ਨਾਲ ਪਲਾਨਿੰਗ ਸੀ, 1700 1500 ਇਹਦਾ ਪੁਲਿਸ ਕਰਮੀ ਬਾਹਰੋਂ।
ਹਾਂ, ਉਹ ਕਾਕਾ ਜੀ ਨੇ ਜਿਹੜੀ ਗੱਲ ਕਹੀ ਠੀਕ, ਜੇ ਉਹਨਾਂ ਦਾ ਉਹ ਪਲਾਨ ਫੇਲ ਹੁੰਦਾ ਫਿਰ ਬੀ ਪਲਾਨ ਆ ਸੀਗਾ, ਠੀਕ ਆ।
ਹੂੰ ਹੂੰ ਹੂੰ
ਹੁਣ ਉਹਨਾਂ ਨੇ ਜਦੋਂ ਦੋਹਰੇ ਦੇਖਿਆ, ਜਿਹੜੇ ਇਹਦੇ ਪ੍ਰਤੀਕਰਮ ਹੁੰਦੇ ਲੋਕਾਂ ਦੇ ਵਿੱਚ, ਲੋਕ ਕੀ ਸੋਚਦੇ, ਪੂਰਾ ਪੰਜਾਬ ਉਲਟ ਸੋਚ ਰਿਹਾ ਪੰਜਾਬ ਸਰਕਾਰ ਤੇ ਕੀ ਵੀ ਤੁਹਾਡੀ ਤਾਂ ਲੜਾਈ ਨਹੀਂ, ਤੁਸੀਂ ਕਿਉਂ ਵਿੱਚ ਪੈ ਗਏ। ਫਿਰ ਉਹਨਾਂ ਨੇ ਸਮਝ ਬਣਾਈ ਹੋਊ ਵੀ ਯਾਰ ਅਸੀਂ ਗਲਤ ਫੈਸਲਾ ਕਰ ਲਿਆ, ਸਾਨੂੰ ਵਾਪਸ ਆਉਣਾ ਚਾਹੀਦਾ।
ਹੁਣ ਤੁਸੀਂ ਕਿਹੜੇ ਕਿਹੜੇ ਆਗੂ ਜਾ ਰਹੇ ਹੋ ਤੁਸੀਂ ਲੈਣ?
ਹਾਂ, ਇੱਕ ਤਾਂ ਸਾਡੀ ਗੱਡੀ ਜਾ ਰਹੀ ਹੈ, ਇੱਕ ਆਪਣੇ ਕਾਕਾ ਜੀ ਉਹਨਾਂ ਦੀ ਗੱਡੀ ਜਾਊਗੀ। ਹਾਂ, ਦੇਖਦੇ ਆ ਕਿਹੜੀ ਗੱਡੀ।
ਬਿਲਕੁਲ, ਸਾਫ਼ ਤੌਰ ਤੇ ਜਿਹੜਾ ਇਹ ਸਨ ਸਰਵਣ ਸਿੰਘ ਪੰਧੇਰ, ਜਿਨ੍ਹਾਂ ਨੇ ਕਿਹਾ ਕਿ ਹੁਣ ਉਹ ਲੈਣ ਜਾ ਰਹੇ ਨੇ ਕਿਉਂਕਿ ਉਹਨਾਂ ਦਾ ਆਗੂ ਹੈਗਾ, ਉਹਨਾਂ ਦਾ ਵੱਡਾ ਲੀਡਰ ਹੈਗਾ, ਇਸ ਲਈ ਉਹਨਾਂ ਨੂੰ ਉੱਥੋਂ ਲੈ ਕੇ ਆਉਣ ਦੇ ਲਈ ਉਹ ਸਵਾਗਤ ਨੂੰ ਲੈ ਕੇ ਆਉਣਗੇ। ਬਾਕੀ ਗੱਲਾਂ ਜੋ ਕੁਝ ਹੋਇਆ, ਕੀ ਕੁਝ ਵਾਪਰਿਆ ਹੈ ਪੰਜਾਬ ਦੇ ਵਿੱਚ, ਕਿਸ ਤਰ੍ਹਾਂ ਦਾ ਮਾਹੌਲ ਉੱਥੇ ਰਿਹਾ,
ਮੈਂ ਨਹੀਂ ਕਿੱਥੇ ਜਾਣਾ? ਅੱਛਾ, ਮੈਂ ਤਾਂ ਜਾਣਾ, ਮੈਂ ਲੁਧਿਆਣੇ ਜਾਣਾ, ਮੈਂ ਪਹੁੰਚੂ ਸ਼ੰਭੂ ਵੀ ਰਾਤ।
ਇਸ ਜਗ੍ਹਾ ਦੇ ਉੱਪਰ ਆ ਕੇ ਵੀ ਪ੍ਰੈਸ ਕਾਨਫਰੰਸ ਹੁਣ ਤੋਂ ਲਗਭਗ 5 ਵਜੇ ਦਾ ਸਮਾਂ ਹੋ ਚੱਲਿਆ।
ਹਾਂ, ਰਾਤ ਨੂੰ ਮੈਂ ਇੰਤਜ਼ਾਮ ਕਰ ਲਿਆ ਇੱਥੇ ਕਿਤੇ।